ਓਏ channi, ਓਏ channi, ਆ ਵੀ ਕਿੰਨਾ ਵਧੀਆ ਸਮਾਂ ਸੀ ਓਏ। ਦੇਖ ਤੂੰ ਗੱਡੇ ਤੇ ਕਿਤੇ ਜਾਂਦੇ ਸੀ ਤਾਂ ਹੌਲੀ ਹੌਲੀ ਨਜ਼ਾਰੇ ਆਉਂਦੇ ਸੀ, ਆਪਾਂ ਟਾਈਮ ਨਾਲ ਪਹੁੰਚ ਜਾਂਦੇ ਸੀ। ਮੇਰੀ ਗੱਲ ਸੁਣ, ਤੂੰ ਮੇਰੇ ਗੱਡੇ ਤੇ ਕਿਵੇਂ ਚੜ ਗਿਆ ਅੱਜ? ਉਹ ਕਿਆ ਗੱਲ ਕਰਤੀ ਸੁੱਖਿਆ, ਮੇਰੀ ਗੱਲ ਸੁਣ ਓਏ, ਮੈਂ ਤਾਂ ਬਾਹਲੀ ਵਧੀਆ ਲੱਗਿਆ ਮੈਨੂੰ ਤਾਂ ਇਹਦੇ ਵਿੱਚ ਬਹਿ ਕੇ। ਦੇਖਣਾ ਕੋਈ ਉਹ ਪੈਣ ਦਾ ਡਰ ਧਰਨ ਧੁਰਨੇ ਤਾਂ ਐ ਜਾਂਦਾ, ਦੇਖ ਲੈ ਚੁਚਕ ਚੁਚਕ ਕਰਦਾ ਜਦੋਂ ਜਾਂਦਾ ਹੋਵੇ ਨਾ ਕਿਤੇ। ਮੈਨੂੰ ਐਂ ਦੱਸ ਵੀ ਜਿਹੜਾ ਇਹਦੇ ਮੂਹਰੇ ਢੱਠਾ ਬੰਨਿਆ ਹੁੰਦਾ ਸੀ ਉਹ ਕਿੱਥੇ ਆ? ਓਏ channi, ਤੈਨੂੰ ਕਿਹੜਾ ਸਮਝਾਵੇ ਓਏ, ਢੱਠਾ ਨਹੀਂ ਹੁੰਦਾ ਉਹ, ਬਲਦ ਹੁੰਦੇ ਨੇ ਬਲਦ, ਉਹਨਾਂ ਦੇ ਗਲ 'ਚ ਟੱਲੀਆਂ ਹੁੰਦੀਆਂ ਸੀ, ਬਾਹਲੇ ਘੈਂਟ ਲੱਗਦੇ ਸੀ ਜਦੋਂ ਜਾਂਦੇ ਸੀ ਕਿਤੇ। ਮੇਰੀ ਗੱਲ ਸੁਣ, ਤੈਨੂੰ ਕਿਹਨੇ ਕਹਿਤਾ ਵੀ ਇਹਦੇ ਮੂਹਰੇ ਢੱਠਾ ਬੰਨਿਆ ਜਾਂਦਾ ਓਏ? ਉਹ ਕਿਆ ਗੱਲ ਕਰਤੀ ਸੁੱਖਿਆ, ਮੈਨੂੰ ਮੇਰੀ ਗੱਲ ਸੁਣ, ਮੈਨੂੰ ਤਾਂ ਜਮੀ ਨਹੀਂ ਪਤਾ ਸੀ ਵੀ ਇਹਦੇ ਮੂਹਰੇ ਬਲਦ ਹੁੰਦੇ ਨੇ ਕਿ ਢੱਠਾ ਹੁੰਦੇ ਨੇ। ਮੇਰੀ ਗੱਲ ਸੁਣ, ਤੂੰ ਵੀਰ ਬਣ ਕੇ ਕਿਸੇ ਨੂੰ ਦੱਸੀ ਨਾ ਵੀ channi ਨੇ ਐਂ ਕਹਤਾ ਸੀ ਮੈਨੂੰ ਵੀ ਬਲਦਾਂ ਮੂਹਰੇ ਢੱਠਾ ਐ, ਬਾਈ ਬਣ ਕੇ ਕਿਤੇ ਹੋਰ ਮੇਰੀ ਬੇਇੱਜ਼ਤੀ ਕਰਾ ਦੇਂਗਾ। ਉਹ channi, ਤੂੰ ਤਾਂ ਬੜਾ ਡਰਦਾ ਓਏ, ਮੇਰੀ ਗੱਲ ਸੁਣ, ਡਰ ਨਾ, ਮੈਂ ਤਾਂ ਦੋ ਚਾਰ ਕੋਲੋਂ ਗੱਪ ਲਾ ਕੇ ਕਹੂੰ ਜੇ ਕਿਸੇ ਨੂੰ ਕਿਹਾ ਵੀ ਦੱਸਿਆ channi ਐਂ ਕਹਿੰਦਾ ਸੀ।